ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਅੱਜ ਵੀਰ ਧਰਮਪ੍ਰੀਤ ਤੇ ਕੋਈ ਗੱਲ ਕਰਨ ਜਾ ਰਿਹਾ ਵਾਂ। ਚਲੋ ਉਹ ਧਰਮਪ੍ਰੀਤ ਦੀ ਮੈਂ ਕਾਫੀ ਵੀਡੀਓ ਵੇਖਦਾ ਆਇਆ ਵਾਂ ਜਿਹਦੇ ਵਿੱਚ ਉਹ ਮਾੜੇ ਚੰਗੇ ਟੁੱਟੇ ਭੱਜੇ ਗਾਣੇ ਬੋਲਦਾ। ਚਲੋ ਉਹਨੂੰ ਤੇ ਬੱਚੇ ਨੂੰ ਛੋਟੇ ਨੂੰ ਇਹ ਪਤਾ ਹੀ ਨਹੀਂ ਹੋਣਾ ਕਿ ਜਿਹੜੀਆਂ ਮੇਰੀਆਂ ਵੀਡੀਓ ਆ ਯੂਰਪ, ਅਮਰੀਕਾ, ਕੈਨੇਡਾ ਵਿੱਚ ਜਨਾਨੀਆਂ ਵੀ, ਬੰਦੇ ਵੀ, ਬੱਚੇ ਵੀ ਹਰ ਇੱਕ ਵੇਂਹਦੇ ਆ। ਉਹਦੇ ਵਿੱਚ ਕਈਆਂ ਵੀਡੀਓ ਦੇ ਵਿੱਚ ਚਲੋ ਉਹਨੇ ਮਾੜਾ ਬੋਲਿਆ ਵਾ, ਪਰ ਮਾੜਾ ਪਤਾ ਕਦੋਂ ਬੋਲਿਆ? ਜਦੋਂ ਸਾਡੇ ਵਰਗੇ ਲਫੰਡਰ ਜਾ ਕੇ ਉਹਨੂੰ ਕਹਿੰਦੇ ਵੀ ਇੱਦਾਂ ਬੋਲ ਤੇ ਇੱਦਾਂ ਬੋਲ, ਪਤਾ ਵੀ ਨਹੀਂ ਹੁੰਦਾ ਕਿ ਉਹ ਉਹਦੀ ਮੂਵੀ ਬਣਾਉਣ ਡੇ ਆ। ਸੋ ਛੋਟੀ ਉਮਰ ਦਾ ਚੌਦਾਂ ਸਾਲ ਦਾ ਬੱਚਾ ਵਾ, ਚਲੋ ਉਹਨੂੰ ਵੀ ਥੋੜ੍ਹਾ ਚਾਹੀਦਾ ਹੈ ਕਿ ਮੇਰਾ ਕਿੱਥੋਂ ਤੱਕ ਮਜ਼ਾਕ ਬਣ ਡਿਆ, ਮੇਰੀ ਜ਼ਿੰਦਗੀ ਦਾ ਸਵਾਲ ਆ। ਚਲ ਜੇ ਉਹਨੂੰ ਨਹੀਂ ਪਤਾ, ਜਿਹੜੇ ਲਾ ਕੇ ਵੀਡੀਓ ਉਹਦੀ ਬਣਾਈ ਜਾਂਦੇ ਯਾਰ, ਉਹ ਤੁਹਾਡੇ ਵਾਸਤੇ ਕੋਈ ਚੰਗੀ ਗੱਲ? ਤੁਹਾਡਾ ਕਰਕੇ ਉਹਦੀ ਬੱਚੇ ਦੀ ਥੂ ਥੂ ਹੋਈ ਪਈ ਆ। ਸੋ ਹੁਣ ਕੀ ਕੀਤਾ ਪਿੰਡ ਵਾਲਿਆਂ ਨੇ ਯਾਰ, ਉਹਦਾ ਅੰਮ੍ਰਿਤ ਭੰਗ ਕਰਵਾਤਾ, ਗਾਤਰਾ ਸਾਹਿਬ ਲਵਾਤਾ ਵਾ। ਜਦੋਂ ਉਹ ਬੱਚਾ ਗਲਤੀ ਮੰਨ ਗਿਆ ਕਿ ਮੇਰੇ ਕੋਲ ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦਾ, ਖੂਹ 'ਚ ਪਾ ਦਿਓ ਮੇਰੀਆਂ ਵੀਡੀਓ, ਹੋਰ ਉਹਦੀ ਫਿਰ ਧੌਣ ਲਾਹ ਦਿਓ। ਅੰਮ੍ਰਿਤ ਕਾਹਤੋਂ ਉਹਦਾ ਭੰਗ ਕਰਨ ਡੇ ਜੇ? ਤੁਹਾਨੂੰ ਕੀ ਹੱਕ ਆ? ਜੇ ਤੁਸੀਂ ਪਿੰਡ ਵਾਲਿਓ ਵੀਰੋ ਇੰਨੇ ਸਾਫ਼ ਸੁਥਰੇ ਆ ਜਾਂ ਹਨਾ ਹੱਕ ਦੀ ਹੱਕ ਨਿਬੇੜਨਾ ਚਾਹੁੰਦੇ ਤੇ ਫੜੋ ਰਾਫੀ ਰਾਖੀ ਸਾਵੰਤ ਨੂੰ, ਕਿੰਨਾ ਗੰਦ ਬਕਣ ਡੇ ਇੰਟਰਨੈਟ ਤੇ। ਫੜੋ ਉਹਨਾਂ ਜਿਹੜੇ ਇੰਟਰਨੈਟ ਤੇ ਭੰਗੜਾ ਪਾਉਣ ਡੇ ਆ ਪੱਬਾਂ ਵਿੱਚ ਜਾ ਕੇ ਪੱਗਾਂ ਬੱਧੀਆਂ, ਫੜੋ ਉਹਨਾਂ ਨੂੰ ਜਿਹੜੇ ਗਾਤਰਾ ਪਾ ਪਾ ਸ਼ਰਾਬਾਂ ਪੀਂਦੇ ਆ, ਸਟੇਜਾਂ ਤੇ ਨੱਚਦੇ ਆ, ਗੋਲਕਾਂ ਵਿਹਲੀਆਂ ਕਰਕੇ ਆ, ਹੂੰ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਵਾ, ਫੜੋ ਉਹਨਾਂ ਨੂੰ। ਕੋਈ ਮਾਰਿਆ ਕਦੇ? ਗਰੀਬ ਤੇ ਜ਼ੋਰ ਚੱਲ ਗਿਆ ਵੀਰੋ ਤੁਹਾਡਾ। ਕਿੰਨੇ ਹੋਰ ਇਹੋ ਜਿਹੇ ਕਲਾਕਾਰ ਉੱਠੇ ਆ, ਚੀਮੇ ਵਰਗੇ ਆ, ਹੋਰ ਕਿੰਨੇ ਕਲਾਕਾਰ ਉੱਠੇ ਆ। ਬਹੁਤ ਗਲਤੀਆਂ ਹੋ ਜਾਂਦੀਆਂ, ਪਰ ਕਿਸੇ ਨੂੰ ਕੋਈ ਹੱਕ ਨਹੀਂ ਹੈਗਾ ਕਿਸੇ ਦਾ ਅੰਮ੍ਰਿਤ ਭੰਗ ਕਰਦੇ। ਬੱਚਾ ਵਾ ਚੌਦਾਂ ਸਾਲ ਦਾ, ਉਹਨੂੰ ਤੁਸੀਂ ਸਮਝਾਇਆ ਵੀ ਜਾ ਸਕਦਾ ਸੀਗਾ। ਇੱਕ ਮਹੀਨਾ ਹੋ ਗਿਆ ਉਹਨੂੰ ਧਰਮਪ੍ਰੀਤ ਨੂੰ ਇਹ ਵੀਡੀਓ ਪਾਉਂਦਿਆਂ ਨੂੰ। ਪਿੰਡ ਵਾਲੇ ਉਦੋਂ ਦੇ ਸੁੱਤੇ ਸੀਗੇ? ਤੁਹਾਡੇ ਪਿੰਡ ਦੇ ਵਿੱਚ ਗੱਡੀਆਂ ਆਉਂਦੀਆਂ, ਤੁਹਾਡੇ ਪਿੰਡ 'ਚ ਮੰਡੀਰ ਇਕੱਠੀ ਹੁੰਦੀ ਆ, ਉਹਦੇ ਪਿਓ ਨੂੰ ਕਹੋ ਜਾ ਕੇ ਤੇ ਚਲੋ ਇੱਕ ਨਹੀਂ ਦੋ ਨਹੀਂ ਵੀਡੀਓ ਨਾ ਪਾਵੇ। ਕਦੇ ਤਾਂ ਕੋਈ ਗੁਆਂਢੀ, ਕੋਈ ਸੱਜਣ, ਕੋਈ ਸਰਪੰਚ, ਕੋਈ ਤਾਂ ਜਾ ਕੇ ਮਨਾ ਕਰ ਸਕਦਾ। ਚਲ ਬੱਚਾ ਅੱਗੇ ਜੇ ਉਹਦਾ ਸ਼ੌਂਕ ਆ, ਉਹਨੂੰ ਕਹਿੰਦੇ ਹੁੰਦੇ ਵੀ ਜਿੱਦਾਂ ਇਹ ਤਾਂ ਉਹ ਕੰਮ ਹੋਇਆ ਵੀ ਜਿੱਦਾਂ ਪੰਡਤਾਂ ਨੇ ਰੱਖਿਆ ਹੁੰਦਾ ਤੋਤਾ ਤੇ ਗੰਗਾ ਰਾਮ ਤੂਰੀ ਚੂਰੀ ਖਾਣੀ ਆ ਤੇ ਉਹ ਕਹਿੰਦਾ ਖਾਣੀ ਆ, ਹਨਾ। ਪਤਾ ਤੇ ਵਿਚਾਰੇ ਨੂੰ ਹੋਣ ਲੱਗਾ ਕਿ ਮੇਰੀ ਇੰਨਾ ਇੰਨਾ ਮੇਰਾ ਹੋ ਗਿਆ ਵਾ, ਵਰਲਡ ਵਿੱਚ ਥੂ ਥੂ ਹੋ ਗਈ ਆ। ਤੇ ਵੀਰੋ ਰੱਬ ਦਾ ਵਾਸਤਾ, ਕਿਸੇ ਨੂੰ ਕੋਈ ਹੱਕ ਨਹੀਂ ਗਾ ਵੀ ਐਦਾਂ ਧੱਕੇ ਨਾਲ ਕਿਸੇ ਦਾ ਗਾਤਰਾ ਲਾਹ ਦੇ। ਇਹ ਕੋਈ ਤਾਲਿਬਾਨ ਸਰਕਾਰ ਆ ਵੀ ਕਿਸੇ ਨਾਲ ਕਿਸੇ ਦਾ ਧਰਮ ਧੌਣ ਲਾਹ ਦੂ ਤੇ ਕਿਸੇ ਨੂੰ ਜਿੰਦਾ ਸਾੜ ਦੂ ਤੇ ਕਿਸੇ ਦਾ ਵੱਟੇ ਮਾਰ ਮਾਰ ਕਿਸੇ ਦਾ ਕਹਿੰਦੇ ਨੇ ਪੁੱਤ ਮਾਰ ਦੂ। ਬਹੁਤ ਗਲਤ ਗੱਲ ਆ। ਤੇ ਜਿਨ੍ਹਾਂ ਨੇ ਕਹਿੰਦੇ ਨੇ ਕੀਤੀਆਂ ਸਾਡੇ ਗੁਰੂਆਂ ਦੇ ਨਾਲ ਰੀਸਾਂ, ਉਹ ਧੱਕਤੇ ਆ ਜੇਲ੍ਹ 'ਚ। ਉਹ ਉੱਪਰ ਵਾਲੇ ਦੀ ਸੋਟੀ ਆਪੇ ਵੱਜ ਜਾਂਦੀ ਹੁੰਦੀ, ਕਿਸੇ ਨੂੰ ਕੋਈ ਹੱਕ ਨਹੀਂ ਗਾ। ਪਰ ਹੱਕ ਦੀ ਹੱਕ ਨਿਬੇੜਿਆ ਕਰੋ। ਜੇ ਕਿਤੇ ਇਹ ਵੀ ਕਿਸੇ ਅਮੀਰ ਦਾ ਪੁੱਤ ਹੁੰਦਾ ਨਾ, ਤੇ ਤੁਸੀਂ ਕਹਿਣਾ ਹਾਂਜੀ ਸਾਹਿਬ ਸਿੰਘ ਨੇ ਮਾਫੀ ਮੰਗ ਲਈ ਰਾਤ ਦੀ। ਉਹ ਮਾਫੀ ਮੰਗਣ ਤੋਂ ਬਾਅਦ ਵੀ ਤੁਸੀਂ ਕੋਈ ਅਨਿਆਂ ਨਹੀਂ ਸਹੀ ਕੀਤਾ। ਕਮੈਂਟਾਂ ਵਿੱਚ ਵੀ ਦੱਸਿਓ ਵੀਰੋ ਕਿ ਮੈਂ ਸੱਚ ਸਹੀ ਹਾਂ ਕਿ ਗਲਤ ਹਾਂ। ਮਹੀਨਾ ਹੋ ਗਿਆ ਕੰਮ ਚੱਲਦੇ ਨੂੰ, ਉਹ ਬੱਚਾ ਗਲਤੀਆਂ ਕਰ ਬੈਠਾ, ਆਪਣੀ ਮਾਫੀ ਵੀ ਮੰਗ ਲਈ ਆ। ਤੇ ਜਿਹੜੇ ਅਗਾੜੀ ਵੀਡੀਓ ਉਹਦੀਆਂ ਵਾਇਰਲ ਕਰਨ ਡੇ ਪੇਜਾਂ ਵਾਲੇ ਜਾਂ ਦੂਜੇ ਤੀਜੇ, ਉਹਨਾਂ ਨੂੰ ਵੀ ਚਾਹੀਦਾ ਕਿ ਉਹਨੂੰ ਕਿਤੇ ਸਮਝਾ ਹੀ ਦਿੰਦੇ।
ਚਲੋ ਹੋਈ ਗਲਤੀ ਮੇਰੇ ਕੋਲ ਵੀ ਮਾਫ ਵੀਰਿਓ, ਗੁੱਸਾ ਤਾਂ ਬੜਾ ਲੱਗਦਾ ਵਾ ਕਿ ਬੱਚੇ ਨਾਲ ਹੋਇਆ ਮਾੜਾ। ਜੇ ਕੋਈ ਬੱਚਾ ਦਿਲ ਤੇ ਗੱਲ ਲਾ ਗਿਆ, ਕੋਈ ਖਾ ਕੇ ਮਰ ਜੇ, ਕੌਣ ਜ਼ਿੰਮੇਵਾਰ ਆ? ਐਡੇ ਫੈਸਲੇ ਤੁਹਾਨੂੰ ਲੈਣ ਦਾ ਕਾਹਦਾ ਹੱਕ ਆ? ਉਹਨਾਂ ਵੱਲ ਧਿਆਨ ਮਾਰੋ ਜਿਹੜੇ ਵੱਡੇ ਮਗਰਮੱਛ ਆ, ਗੋਲਕਾਂ ਦੁਆਲੇ ਹੋਏ ਆ, ਕਿੰਨਾ ਕਿੰਨਾ ਕੁਝ ਕਰ ਗਏ ਆ, ਬਲਾਤਕਾਰ ਕਰ ਗਏ, ਪੱਬਾਂ ਵਿੱਚ ਡਾ ਜਾ ਜਾ ਭੰਗੜਾ ਪਾਉਂਦੇ ਆ, ਵੱਡੀਆਂ ਵੱਡੀਆਂ ਗੱਡੀਆਂ ਰੱਖੀਆਂ ਗੋਲਕਾਂ ਦੇ ਸਿਰਾਂ ਤੋਂ, ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਪਾਣੀ ਨੀਵੇਂ ਥਾਂ ਹੀ ਆਉਂਦਾ ਵਾ, ਜਿੱਦਾਂ ਇਹ ਗਰੀਬ ਤੇ ਆਇਆ। ਧੰਨਵਾਦ, ਸਤਿ ਸ਼੍ਰੀ ਅਕਾਲ ਦੋਸਤੋ। ਹੋਈ ਗਲਤੀ ਮੇਰੇ ਕੋਲ ਮਾਫ, ਦੁੱਖ ਲੱਗਦਾ ਨਾ ਲੋਕਾਂ ਦਾ।